ਕੇ ਇੱਥੇ ਕੀ ਲਾਇਆ? ਗਰਮ ਮਸਾਲਾ।
ਹਾਂ।
ਗਰਮ ਮਸਾਲਾ ਲਾ ਕੇ ਇਹਨਾਂ ਨੂੰ ਨਾਲ ਦੀ ਨਾਲ ਪੈਕ ਕੀਤਾ ਜਾ ਰਿਹਾ ਪੋਲੀਥੀਨ ਦੇ ਵਿੱਚ, ਜੋ ਕਿ ਫੁੱਲ ਪਲੇਟ ਹੈ। ਬਹੁਤ ਹੀ ਜਾਇਜ਼ ਰੇਟ ਨੇ ਜੀ ਇਹਨਾਂ ਦੇ। ਇੱਕ ਵਾਰੀ ਤੁਸੀਂ ਆਪਣੇ ਪਰਿਵਾਰ ਸਮੇਤ ਜ਼ਰੂਰ ਪਹੁੰਚੋ ਤੇ ਖਾ ਕੇ ਆਨੰਦ ਮਾਣੋ ਜੀ। ਧੰਨਵਾਦ ਸਾਥੀਓ। ਲੈ ਵੀ ਸਾਥੀ ਪਿਆਰਿਓ, ਇਹ ਬਰੇਟਾ ਮੰਡੀ ਦੇ ਵਿੱਚ ਛੋਟੇ ਛੋਟੇ ਬੱਚੇ ਫਿਰਦੇ ਨੇ। ਕੀ ਨਾਮ ਹੈ ਵੀ ਤੇਰਾ?
ਮੇਰਾ ਨਾਮ ਨੰਦੂ।
ਹੈ?
ਨੰਦੂ।
ਨੰਦੂ, ਕਿੱਥੇ ਰਹਿਣਾ?
ਮੰਡੀ 'ਚ।
ਮੰਡੀ ਚ। ਕਿੰਨਵੀਂ ਚ ਪੜਦਾ?
ਪਹਿਲੀ 'ਚ।
ਕਿੱਥੇ, ਕਿਹੜੇ ਸਕੂਲ ਚ?
ਇੱਧਰ ਸਰਕਾਰੀ ਸਕੂਲ 'ਚ।
ਸਰਕਾਰੀ ਚ। ਹੁਣ ਕੀ ਮੰਡੀ ਚ ਕੀ ਕਰਦਾ ਫਿਰਦਾ?
ਤੇ ਮੰਗਣ ਆਇਆ।
ਕੀ ਤਾਂ ਮੂੰਹ ਕਰ, ਕੀ ਮੰਗਣਾ ਹੈ?
ਪੈਸੇ।
ਕਿਉਂ, ਪੈਸੇ ਕਾਹਦੇ ਵਾਸਤੇ ਮੰਗਣੇ ਆ?
ਹੈ?
ਕਾਹਦੇ ਵਾਸਤੇ ਮੰਗਣਾ?
ਖਾਣ ਦੀ ਚੀਜ਼ਾਂ ਲਊਂਗਾ।
ਕੀ?
ਜੂਸ।
ਜੂਸ। ਹੋਰ?
और ਕੁਛ ਨਹੀਂ, ਆਟਾ ਉਟਾ ਲੈ ਲੂੰਗਾ।
ਮੰਮੀ ਡੈਡੀ ਕੀ ਕਰਦੇ ਨੇ?
ਉਹ ਪਾਪਾ ਖੁਰ ਕੱਟਦਾ ਗਾਂ ਭੈਂਸਾਂ ਦੇ।
ਹੈ?
ਪਾਪਾ ਖੁਰ ਕੱਟਦਾ ਗਾਂ ਭੈਂਸਾਂ ਦੇ, ਮੰਮੀ ਘਰੇ ਹੈਗੀ।
ਪੈਨ ਦਬਾਉਣਾ, ਚੱਲ।
ਪੈਨ ਦਵਾ ਦੇ।
ਹੂੰ।
ਦਵਾ ਦੇ।
ਚੱਲ।
ਪੈਨ ਤਾਂ ਹੈਗੀ ਮੇਰੇ ਕੋਲ।
ਕਿੱਥੇ ਹੈ?
ਆ ਦੇ ਦੋ ਪੈਨ ਹੈਗੇ।
ਸਕੈਚ ਨੇ ਤਾਂ ਸਕੂਲ ਚ ਦਿੰਦੇ ਨਹੀਂ?
ਕੀ? ਪੈਨ।
ਪੈਨ, ਕਾਪੀਆਂ। ਹਾਂ, ਪੈਸੇ ਨਹੀਂ ਮੰਗਿਆ ਕਰਦੇ, ਵਧੀਆ ਵਧੀਆ ਪੜ੍ਹ।
ਜੂਸ ਪਿਆ ਦੇ।
ਹੈ?
ਜੂਸ।
ਜੂਸ। ਇਹ ਬਰਗਰ ਪੁਆਇੰਟ ਤੇ ਖੜੇ ਆ।
ਹਾਂ।
ਇਹ ਦੁਕਾਨ ਤੇ।
ਜੂਸ ਪਿਆ ਦੇ ਮੈਨੂੰ ਤਾਂ।
ਜੂਸ ਪੀਣਾ? ਲੈ ਵੀ ਆਜੋ ਵੀ ਸਾਥੀਓ, ਬਣੇ ਰਹੋ ਵੀਡੀਓ ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਬਰਗਰ ਸ਼ਾਪ ਤੇ, ਜਿੱਥੇ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਆਜੋ ਵੀ ਸਾਥੀਓ, ਧੰਨਵਾਦ। ਅੱਜ ਬਰੇਟਾ ਮੰਡੀ ਦੇ ਵਿੱਚ, ਜੋ ਕਿ ਮੰਦਰ ਸਾਹਮਣੇ ਮੰਦਰ ਹੈ ਤੇ ਇਹ ਸਾਹਮਣੇ ਜਿੱਥੇ ਬੱਸਾਂ ਦਾ ਬੱਸ ਸਟੈਂਡ ਹੈ ਜੀ, ਸਾਹਮਣੇ ਪਵਨ ਡਾਕਟਰ ਦੀ ਦੁਕਾਨ, ਪਵਨ ਡਾਕਟਰ ਗਾਂਧੀ ਦੀ ਦੁਕਾਨ ਹੈ ਜੀ। ਤੇ ਸਾਹਮਣੇ ਨਵੀਂ ਦੁਕਾਨ ਖੁੱਲੀ ਹੈ ਖਜ਼ਾਨਚੀ ਮੈਡੀਕੋਜ਼ ਦੇ ਸਾਹਮਣੇ, ਜੋ ਇਹ ਬਰਗਰ ਪੁਆਇੰਟ ਹੈ ਜੀ, ਜਿੱਥੇ ਹਰ ਪ੍ਰਕਾਰ ਦਾ ਫੂਡ ਖਾਣ ਵਾਲਾ ਸਮਾਨ ਮਿਲਦਾ ਹੈ ਜੀ, ਫਾਸਟ ਫੂਡ। ਆ ਜਾਓ ਵੀ ਸਾਥੀਓ, ਬਣੇ ਰਹੋ ਵੀਡੀਓ ਤੇ। ਲੈ ਵੀ ਸਾਥੀਓ, ਆਪਾਂ ਅੱਜ ਪਹੁੰਚੇ ਹਾਂ ਸੁਰਜਣ ਬਰਗਰ ਵਾਲਿਆਂ ਦੀ ਦੁਕਾਨ ਤੇ, ਜਿੱਥੇ ਅੱਜ ਬਣਾਵਾਂਗੇ ਆਪਾਂ, ਲਾਵਾਂਗੇ ਮੋਮੋਜ। ਇਹ ਬਿਨਾਂ ਸਟ੍ਰੀਮ ਤੋਂ, ਬਿਨਾਂ ਸਟ੍ਰੀਮ ਤੋਂ ਨਹੀਂ
हाँ, फ्राई वाला है, फ्राई वाला है।
ਹੈ, ਖਾਈ ਵਾਲਾ, ਖਾਈ ਵਾਲਾ ਹੈ ਤੇ
हाँ, वेज वाला मोमोस।
ਪੇਚ ਵਾਲਾ ਤੇ ਬਹੁਤ ਵਧੀਆ ਸਵਾਦਿਸ਼ਟ ਇਹ ਮੰਦਰ, ਜੋ ਕਿ ਕ੍ਰਿਸ਼ਨਾ ਮੰਦਰ ਦੇ ਸਾਈਡ ਤੇ, ਜਿੱਥੇ ਇਹ ਗੋਲ ਗੱਪੇ ਵਾਲੇ ਦਾਣਾ ਮੰਡੀ ਦੀ ਸਾਈਡ ਤੇ ਰਸਤਾ ਜਾਂਦਾ, ਉੱਥੇ ਖੂੰਜੇ ਦੇ ਵਿੱਚ ਦੁਕਾਨ ਹੈ ਜੀ। ਇਹ ਬਰਗਰ, ਟਿੱਕੀਆਂ, ਮੋਮੋਜ, ਬਹੁਤ ਸਮਾਨ ਤਿਆਰ ਕਰਦੇ ਨੇ। ਸਾਹਮਣੇ ਸਿੰਗਲਾ ਕਲੀਨਿਕ, ਸਸਤੀਆਂ ਦਵਾਈਆਂ ਦੀ ਦੁਕਾਨ ਹੈ ਜੀ। ਇੱਥੇ ਕਰ ਰਹੇ ਨੇ ਤਿਆਰ ਇਹ। ਨਾਮ ਹੈ ਤੇਰਾ?
सुजन तामाङ। मेरा भी सुजन, वो बड़े भी सुजन ही है, दोनों की सुजन है।
ਅੱਛਾ, ਸਵੇਰੇ ਕਿਤਨੇ ਵਜੇ ਦੁਕਾਨ ਖੋਲते ਹੋ?
अभी कितना वो खाना खाने टाइम के बाद दस एक साढ़े छः।
ਸਵੇਰੇ ਸਾਢੇ ਛੇ,
हाँ, सबै साढ़े छः नहीं, दस साढ़े ऐसा होता है। खाना खाने से आ, आएगा इधर से दुकान खोलने बंदे, दो बंदे आएगा।
ਸਾਢੇ ਦਸ ਖਾਣਾ ਖਾਣ ਤੋਂ ਬਾਅਦ।
हाँ, खाना खाने के बाद आएगा।
ਤੇ ਸ਼ਾਮ ਕਿਤਨੇ ਵਜੇ ਤੱਕ ਖੁੱਲੀ रहती है?
शाम को नौ साढ़े ऐसा ही।
ਅੱਛਾ, ਨੌ ਸਾਢੇ ਨੌ ਵਜੇ ਤੱਕ ਇਹ ਦੁਕਾਨ, ਬਰਗਰ ਸ਼ਾਪ ਖੁੱਲਾ ਰਹਿੰਦਾ ਜੀ।
हाँ, साढ़े नौ के।
ਤੇ ਇੱਕ ਵਾਰੀ ਜ਼ਰੂਰ ਆ ਕੇ ਤੁਸੀਂ ਇੱਥੇ ਇਹਨਾਂ ਦਾ ਬਣਾਇਆ ਹੋਇਆ ਫਾਸਟ ਫੂਡ ਖਾ ਕੇ ਦੇਖੋ ਜੀ, ਬਹੁਤ ਹੀ ਸਵਾਦਿਸ਼ਟ ਹੈ।
हाँ, खुला ही रहता है।
ਤੇ ਜੋ ਮੋਮੋਜ ਨੇ ਨਾ, ਇਹ ਬਹੁਤ ਹੀ ਵਧੀਆ ਆਪਾਂ ਟੇਸਟੀ ਬਣਾਉਂਦੇ ਨੇ। ਤੇ ਅੱਜ ਆਪਾਂ ਦੂਰੀ ਵਾਰ ਇਹਨਾਂ ਦੇ ਮੋਮੋਜ ਲੈਣ ਵਾਸਤੇ ਅੱਜ ਪੈਕ ਕਰਵਾਏ ਨੇ। ਬਹੁਤ ਹੀ ਵਧੀਆ ਬਰੇਟਾ ਮੰਡੀ ਦੇ ਵਿੱਚ ਇਹ ਖੂੰਜੇ ਦੇ ਵਿੱਚ ਦੁਕਾਨ ਖੁੱਲ ਚੁੱਕੀ ਹੈ। ਤੁਸੀਂ ਬੈਠ ਕੇ ਖਾਣ ਵਾਸਤੇ ਬਹੁਤ ਵਧੀਆ ਪ੍ਰਬੰਧ ਹੈ ਜੀ, ਜਿੱਥੇ ਤੁਸੀਂ ਆ ਕੇ ਉਰੇ ਤੇ ਸਾਰੇ ਮੁੰਡੇ ਕੰਮ ਕਰ ਰਹੇ ਤਾਂ ਕਿ ਸਵੇਰੇ ਸਵੇਰੇ ਆਪਾਂ ਪਹੁੰਚੇ ਹਾਂ ਚਾਈਨੀਜ਼ ਬਰਗਰ ਕਿੰਗ ਤੇ। ਸਤਿ ਸ੍ਰੀ ਅਕਾਲ ਵੀ ਸਾਥੀਓ, ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਚਾਈਨੀਜ਼ ਬਰਗਰ ਕਿੰਗ, ਜੋ ਕਿ ਬਰੇਟਾ ਮੰਡੀ ਦੇ ਇਲਾਕੇ ਦੇ ਵਿੱਚ ਬਹੁਤ ਹੀ ਵਧੀਆ ਦੁਕਾਨ ਇਹ ਖੁੱਲ ਚੁੱਕੀ ਹੈ ਜੀ, ਜਿੱਥੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਰਗਰ ਦੇ ਰੇਟ, ਕਿਉਂਕਿ ਪਹਿਲਾਂ ਹੋਰ ਤੇ ਹੁਣ ਵੱਧ ਚੁੱਕੇ ਨੇ। ਤੁਸੀਂ ਬਰਗਰ, ਸਪਰਿੰਗ ਰੋਲ, ਕਰੋਲੀ, cheese chilli, Manchurian noodle, dry ਮਨਚੂਰੀ Manchurian, soya ਚਾਪ ਅਤੇ ਇੱਥੇ ਵਿਆਹ ਸ਼ਾਦੀਆਂ ਅਤੇ ਪਾਰਟੀਆਂ ਲਈ ਆਰਡਰ ਵੀ ਬੁੱਕ ਕੀਤੇ ਜਾਂਦੇ ਹਨ। ਤੇ ਆਜੋ ਮਿਲਾਉਂਦੇ ਹਾਂ ਤੁਹਾਨੂੰ, ਬਣੇ ਰਹੋ ਵੀਡੀਓ ਤੇ। ਤੇ ਆਪਣੇ ਹੋ ਚੁੱਕੇ ਨੇ ਤਿਆਰ ਬਣ ਕੇ। ਤੇ ਕੀ ਲਾਇਆ? ਗਰਮ ਮਸਾਲਾ।
हाँ।
ਗਰਮ ਮਸਾਲਾ ਲਾ ਕੇ ਇਹਨਾਂ ਨੂੰ ਨਾਲ ਦੀ ਨਾਲ ਪੈਕ ਕੀਤਾ ਜਾ ਰਿਹਾ ਪੋਲੀਥੀਨ ਦੇ ਵਿੱਚ, ਜੋ ਕਿ ਫੁੱਲ ਪਲੇਟ ਹੈ। ਬਹੁਤ ਹੀ ਜਾਇਜ਼ ਰੇਟ ਨੇ ਜੀ ਇਹਨਾਂ ਦੇ। ਇੱਕ ਵਾਰੀ ਤੁਸੀਂ ਆਪਣੇ ਪਰਿਵਾਰ ਸਮੇਤ ਜ਼ਰੂਰ ਪਹੁੰਚੋ ਤੇ ਖਾ ਕੇ ਆਨੰਦ ਮਾਣੋ ਜੀ। ਧੰਨਵਾਦ ਸਾਥੀਓ।